ਦੋਸਤੋ, ਅੱਜ ਤੁਹਾਨੂੰ ਅਸੀਂ ਇੱਕ ਇਤਿਹਾਸਕ ਪੱਥਰ ਦੇ ਦਰਸ਼ਨ ਕਰਾਵਾਂਗੇ।
ਜੀ।
ਇਸ ਪੱਥਰ ਦੇ ਉੱਤੇ ਅਜੇ ਵੀ ਨਾ ਗੋਲੀਆਂ ਦੇ ਨਿਸ਼ਾਨ ਦਰਜ ਨੇ। ਇਹ ਗੋਲੀਆਂ ਚਲਾਈਆਂ ਗਈਆਂ ਸੀ ਪਹਾੜੀ ਰਾਜਿਆਂ ਵੱਲੋਂ। ਇਸ ਸਮੇਂ ਨਾ ਅਸੀਂ ਮੌਜੂਦ ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਔਰ ਇੱਥੇ ਹੈ ਜੀ ਗੁਰੂਦੁਆਰਾ ਗੁਰੂ ਕਾ ਨੜ ਸਾਹਿਬ। ਤੋਂ ਆਪਾਂ ਉੱਥੇ ਜਾ ਰਹੇ ਹਾਂ। ਕਿਵੇਂ ਜਾਇਆ ਜਾਂਦਾ ਹੈ, ਕੀ ਕੁਝ ਹੈ ਉੱਥੇ ਖਾਸ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਪੂਰਾ ਤੱਕ ਅਖੀਰ ਤੱਕ ਜ਼ਰੂਰ ਦੇਖੋ। ਚਲਿਏ ਨੇਹਾ ਜੀ। ਤੇ ਬਸ ਮੈਨੂੰ ਲੱਗਦਾ ਇਹ ਪਿੰਡ ਵਾਲਿਆਂ ਦੀ ਹੈ ਨਾ।
ਹਾਂਜੀ, ਉਹ ਉਤਰੇ ਸੀ ਨਾ, ਫਿਰ ਉਹਨਾਂ ਦੀ ਬੱਸ ਹੋਏਗੀ।
ਹੂੰ ਜੀ ਬਿਲਕੁਲ।
ਸੋ ਇਹ ਰਸਤਾ ਜਿਹੜਾ ਤੁਸੀਂ ਦੇਖ ਰਹੇ ਹੋ ਬਿਲਕੁਲ ਹੀ ਪਲੇਨ ਹੈਗਾ, ਮਤਲਬ ਕਿ ਪੱਕ ਚੁੱਕਿਆ ਹੈਗਾ।
ਹਾਂਜੀ। ਹੂੰ ਹੂੰ ਇਧਰੋਂ ਕ੍ਰਾਸ ਕਰਕੇ ਜਾਣਾ ਪਏਗਾ ਔਰ ਆਹ ਰਸਤਾ ਹੈ ਜੀ ਜਾਣ ਵਾਲਾ।
ਸੋ ਅੱਗੇ ਆਪਣੇ ਪਾਣੀ ਆ ਗਿਆ, ਹੁਣ ਪੱਥਰਾਂ ਦੇ ਉੱਪਰ ਦੀ ਕ੍ਰਾਸ ਕਰਨਾ ਪਊਗਾ। ਵੈਸੇ ਫਿਰ ਵੀ ਪਾਣੀ ਹੁਣ ਘੱਟ ਆ ਨਾ, ਪਹਿਲਾਂ ਬਹੁਤ ਸੀਗਾ।
ਪਹਿਲੇ ਬਹੁਤ ਪਾਣੀ ਸੀਗਾ, ਉਥੋਂ ਮੁੰਡੇ ਇੱਥੇ ਮੋਟਰਸਾਈਕਲ ਧੋ ਰਹੇ ਸੀ, ਯਾਦ?
ਫਿਰ ਦੋ ਰਸਤੇ ਆ ਗਏ ਆਪਣੇ ਅੱਗੇ।
ਦੋ ਰਸਤੇ ਆ ਗਏ ਭਾਈ ਆਪਣੇ ਅੱਗੇ ਨੇਹਾ ਜੀ।
ਤੇ
ਹੁਣ ਥੱਲੇ ਚੱਲੀਏ, ਉੱਤੇ ਚੱਲੀਏ? ਮੇਰੇ ਹਿਸਾਬ ਨਾਲ ਥੱਲੇ ਤਾਂ ਇਹ ਰਸਤਾ ਜਿਹੜਾ ਨਾ ਆ ਪਾਣੀ ਜਿਹੜਾ ਹੈ ਪਾਣੀ ਵੱਲ ਜਾਂਦਾ ਹੈ।
ਹਾਂ,
ਬਾਕੀ ਆਹ ਰਸਤੇ ਚੱਲਦੇ ਆ ਨਾ।
ਪਾਣੀ ਨੂੰ ਕਿਹੜਾ ਨਦੀ 'ਚ ਜਾਊਗਾ।
ਨਹੀਂ, ਆਹ ਪਾਣੀ ਦੀ ਆਵਾਜ਼ ਨਹੀਂ ਆ ਰਹੀ। ਦੇਖੋ ਰਸਤਾ, ਆਹ ਰਸਤਾ ਪੱਕਾ ਲੱਗ ਰਿਹਾ, ਆਹ ਰਸਤਾ ਕੱਚਾ ਲੱਗ ਰਿਹਾ।
ਹਾਂ, ਇਹ ਵੀ ਆ। ਚਲੋ ਫਿਰ ਉੱਪਰ ਚੱਲਦੇ ਆਂ। ਚਲੋ ਜੇ ਗਲਤ ਹੋਇਆ ਵਾਪਸ ਮੁੜ ਆਵਾਂਗੇ।
ਹਾਂ ਠੀਕ ਹੈ, ਓਕੇ।
ਸੋ ਫਿਰ ਮੈਨੂੰ ਲੱਗਦਾ ਆਪਣੇ ਅੱਗੇ ਰਸਤਾ ਤਾਂ ਇੱਕ ਹੀ ਹੈਗਾ, ਬਟ ਉਹ ਜਿਹੜਾ ਦੂਜਾ ਰਸਤਾ ਆਪਾਂ ਪਿੱਛੇ ਦੇਖਿਆ ਸੀਗਾ ਉਹ ਇੱਥੇ ਹੀ ਆ ਗਿਆ।
ਹਾਂ, ਮੈਨੂੰ ਲੱਗਦਾ ਉਹ ਰਸਤਾ ਵੀ ਇੱਥੇ ਹੀ ਆਉਂਦਾ। ਆਪਾਂ ਕਹਿ ਰਹੇ ਸੀ ਕਿ ਇਹ ਰਸਤਾ ਨਹੀਂ ਜਾਣੇ, ਬਟ ਮੈਨੂੰ ਲੱਗਦਾ ਕਿ ਇਹ ਰਸਤਾ ਆ ਦੇਖੋ, ਆਹ ਰਸਤਾ ਜਿਹੜਾ ਥੱਲੋਂ ਆ ਰਿਹਾ ਹਨਾ, ਇਹ ਰਸਤਾ ਵੀ ਆਪਾਂ ਇਸ ਰਸਤੇ ਆਏ ਆ ਔਰ ਇਹ ਦੂਜਾ ਰਸਤਾ ਹੈ ਔਰ ਜਾਣਾ ਆਪਾਂ ਇੱਧਰ ਹੈ,
ਹਾਂ ਬਿਲਕੁਲ। ਮੈਨੂੰ ਲੱਗਦਾ ਜਿਹੜਾ ਆਪਾਂ ਨੀਚੇ ਦੋ ਰਸਤੇ ਜਿਹੜੇ ਤੁਹਾਨੂੰ ਦਿਖਾਏ ਸੀ ਨਾ ਇੱਕ, ਹਾਂ, ਉਹ ਵੀ ਇੱਥੇ ਹੀ ਆਉਂਦਾ।
ਦੂਜਾ ਰਸਤਾ ਵੀ ਇੱਥੇ ਆਉਂਦਾ ਹੈ। ਹਾਂ,
ਸੋ ਤੁਸੀਂ ਨੀਚੋਂ ਦੀ ਵੀ ਆ ਸਕਦੇ ਹੋ, ਉੱਪਰ ਦੀ ਵੀ ਆ ਸਕਦੇ ਹੋਗੇ।
ਬਾਕੀ ਬਈ ਜਾਣ ਲੱਗੇ ਆਪਾਂ ਇਸ ਰਸਤੇ ਜਾਵਾਂਗੇ, ਫਿਰ ਤੁਹਾਨੂੰ ਕਨਫਰਮ ਕਰਾ ਦਾਂਗੇ।
ਬਿਲਕੁਲ। ਸੋ ਫਾਈਨਲੀ ਆਪਣੇ ਅੱਗੇ ਫਿਰ ਦੋ ਰਸਤੇ ਨੇ ਜਿਹੜੇ ਉਹ ਆ ਗਏ ਨੇਗੇ, ਬਟ ਆਪਾਂ ਚੋਇਸ ਐਵੇਂ ਕਰ ਸਕਦੇ ਆਂਗੇ।
ਹੂੰ
ਆਹ ਰਸਤਾ ਜਿਹੜਾ ਬਿਲਕੁਲ ਹੀ ਕਲੀਨ ਹੈਗਾ, ਮਤਲਬ ਕਿ ਪੱਕਿਆ ਹੋਇਆ ਹੈਗਾ, ਕੋਈ ਝਾੜੀ ਨਹੀਂ ਵਿੱਚ।
ਹੂੰ
ਬਟ ਇਹ ਰਸਤੇ ਤੁਸੀਂ ਦੇਖੋ ਵਿੱਚ ਬਹੁਤ ਸਾਰੀਆਂ ਝਾੜੀਆਂ ਨੇਗੀਆਂ ਤੇ ਹੋਰ ਵੀ ਕਚਰਾ ਵਗੈਰਾ ਹੈਗਾ। ਸੋ ਆਪਾਂ ਇਸ ਰਸਤੇ ਚੱਲਾਂਗੇ ਕਿਉਂਕਿ ਇਹ ਸਾਫ਼ ਹੈਗਾ। ਮੈਂ ਡੰਡਾ ਚੱਕਿਆ ਹੋਇਆ ਹੈਗਾ।
ਹਾਂ
ਆਹ ਦੇਖੋ ਸਾਹਮਣੇ ਪਹੁੰਚ ਗਏ ਆਪਾਂ।
ਬਿਲਕੁਲ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਲਾਗੇ ਪਹੁੰਚ ਚੁੱਕੇ, ਨਿਸ਼ਾਨ ਸਾਹਿਬ ਦਰਸ਼ਨ ਹੋ ਰਹੇ, ਤੁਹਾਨੂੰ ਵੀ ਕਰਾਣੇ ਜੀ। ਆ ਦੇਖੋ ਜੀ, ਤੇ ਆਹ ਰਸਤਾ ਹੀ ਜਾਣ ਵਾਲਾ, ਆਪਾਂ ਇਧਰੋਂ ਚੱਲਦੇ ਹਾਂ।
ਹਾਂਜੀ,
ਹੈਂ ਹਾਂ, ਪਾਣੀ ਇਧਰੋਂ ਪਹਾੜਾਂ ਤੋਂ ਆ ਰਿਹਾ।
ਪਾਣੀ ਆ ਰਿਹਾ ਨਾ ਕੰਟੀਨਿਊ, ਥੋੜਾ ਦੇਖ ਕੇ।
ਹਾਂ ਕੋਈ ਨਾ, ਤੁਸੀਂ ਵੀ ਧਿਆਨ ਨਾਲ ਆਇਓ ਮਾੜਾ ਜਿਹਾ। ਔਰ ਇਹ ਹੈ ਜੀ, ਆ ਦੇਖੋ ਆ ਗਏ।
ਗੁਰਦੁਆਰਾ ਨੈਟ ਸਾਹਿਬ
ਹਾਂਜੀ, ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਨੱਟ ਸਾਹਿਬ। ਆਪ ਵੀ ਦਰਸ਼ਨ ਕਰਾਣੇ ਆ। ਤੇ ਇਹ ਹੈ ਉਹ ਇਤਿਹਾਸਕ ਪੱਥਰ ਜਿੱਥੇ ਬਹੁਤ ਬੜਾ ਪੱਥਰ ਹੈ ਹਨਾ।
ਕਿੰਨਾ ਵੱਡਾ ਨਾ
ਗੁਰੂ ਗੋਬਿੰਦ ਸਿੰਘ ਜੀ ਤੇ ਜਦੋਂ ਹਮਲਾ ਕੀਤਾ ਗਿਆ ਸੀ ਪਹਾੜੀ ਰਾਜਿਆਂ ਵੱਲੋਂ, ਤੇ ਉਹ ਨਿਸ਼ਾਨੀ, ਗੋਲੀਆਂ ਨਿਸ਼ਾਨੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ।
ਹੈਗੇ ਨੇਗੇ। ਆ ਦੇਖੋ ਕਿੱਡੇ ਕਿੱਡੇ ਨੇਗੇ,
ਬਿਲਕੁਲ ਬਿਲਕੁਲ, ਆਹ ਦੇਖੋ ਜੀ, ਆਹ ਦੇਖੋ ਜੀ,
ਆ ਦੇਖੋ ਕਿੱਡੇ ਕਿੱਡੇ ਨਿਸ਼ਾਨ ਨੇ।
ਬਿਲਕੁਲ।
ਆ ਗੋਲੀਆਂ ਦੇ ਨਿਸ਼ਾਨ ਨੇ ਜੀ, ਜਦੋਂ ਪਹਾੜੀ ਰਾਜਿਆਂ ਵੱਲੋਂ ਹਮਲਾ ਕੀਤਾ ਗਿਆ ਸੀਗਾ, ਉਹ ਨਿਸ਼ਾਨੀ ਅਜੇ ਤੱਕ ਹੈ। ਆਹ ਦੇਖੋ ਹਨਾ।
ਇਸ ਪੱਥਰ ਨੂੰ ਹੀ ਨੜ ਸਾਹਿਬ ਕਿਹਾ ਗਿਆ ਨਾ।
ਹਾਂ, ਇਸੇ ਪੱਥਰ ਨੂੰ ਨੱਡ ਸਾਹਿਬ ਕਿਹਾ ਗਿਆ, ਇਸੇ ਪੱਥਰ ਨੂੰ। ਆ ਦੇਖੋ, ਪਤਾ ਲੱਗਦਾ ਗੋਲੀ ਦੇ ਨਿਸ਼ਾਨ ਦੇਖੋ, ਆ ਛੋਟੀਆਂ ਗੋਲੀਆਂ ਤੇ ਵੱਡੀ ਗੋਲੀਆਂ ਦੇ ਨਾ ਇਦਾਂ ਕੁਝ ਹੋਣਗੇ ਨਾ ਉਸ ਹਿਸਾਬ ਨਾਲ।
ਬਹੁਤ ਡੂੰਘੇ ਡੂੰਘੇ ਨੇ ਨਾ ਇਹ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਸਮੇਂ ਦੇ ਹਿਸਾਬ ਨਾਲ ਚੇਂਜ ਵੀ ਹੋ ਜਾਂਦਾ ਨਾ, ਪੱਥਰ ਟੁੱਟ ਵੀ ਜਾਂਦਾ, ਉਹ ਉਹ ਵੀ ਹੁੰਦਾ। ਠੀਕ ਹੈ। ਤੇ
ਨਹੀਂ, ਬਟ ਫਿਰ ਵੀ ਟੁੱਟਿਆ ਵੀ ਹੋਊਗਾ ਥੋੜਾ ਮੋਟਾ, ਫਿਰ ਵੀ ਬਹੁਤ ਬੜਾ ਬਚ ਗਿਆ ਨਾ ਦੇਖੋ।
ਬਹੁਤ ਵੱਡਾ ਪੱਥਰ ਹੈ, ਠੀਕ ਹੈ। ਔਰ ਇੱਥੇ ਇੱਕ ਨਿਸ਼ਾਨ ਸਾਹਿਬ ਹੈ ਜੀ, ਆਪ ਵੀ ਦਰਸ਼ਨ ਕਰ ਸਕਦੇ ਹੋ।
ਤੇ
ਇੱਕ ਉੱਤੇ ਵੀ ਹੈ ਨਿਸ਼ਾਨ ਸਾਹਿਬ ਨਾ,
ਉਹ ਐਨ ਉੱਪਰ I think ਪੱਥਰ ਤੇ ਲਾਇਆ ਗਿਆ ਨਾ।
ਹਾਂ ਪੱਥਰ ਉੱਤੇ ਲਾਇਆ ਹੋਇਆ, ਠੀਕ ਹੈ। ਇੱਕ ਨਿਸ਼ਾਨ ਸਾਹਿਬ ਇੱਥੇ ਹੈ ਜੀ। ਆਓ ਆਪਾਂ ਇੱਧਰ ਪਰਿਕਰਮਾ ਕਰ ਲਈ ਹੈ ਨਾ, ਪਰਿਕਰਮਾ ਹੀ ਕਹਾਂਗੇ, ਹਾਂ ਪਰਿਕਰਮਾ ਹੀ ਕਹਾਂਗੇ, ਠੀਕ ਹੈ।
ਬਿਲਕੁਲ।
ਇੱਥੇ ਆਹ ਟੂਟੀ ਵੀ ਲੱਗੀ ਹੋਈ ਹੈ ਪਾਣੀ ਦੇ ਲਈ ਨਾ,
ਹਾਂਜੀ, I think ਪੀਣ ਵਾਲਾ ਪਾਣੀ ਹੋਊਗਾ।
ਦੇਖੀਏ, ਚਲੋ ਦੇਖਿਓ ਮਾੜਾ ਜਿਹਾ।
ਬਿਲਕੁਲ। ਵੈਸੇ ਪਾਣੀ ਇੱਥੇ ਆਲਰੇਡੀ ਬਹੁਤ ਚੱਲ ਰਿਹਾ
ਪਾਣੀ ਤਾਂ ਬਹੁਤ ਹੈ ਇੱਥੇ, ਪਾਣੀ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋ, ਬਟ ਜੇ ਟੂਟੀ ਲੱਗੀ ਹੈ ਫਿਰ ਤਾਂ ਹੋਰ ਵਧੀਆ ਗੱਲ ਹੈ। ਹੈਗਾ ਪਾਣੀ, ਹੈਗਾ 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 ਹੈਗਾ।
ਹੈਗਾ।
ਪਾਣੀ ਪੀ ਕੇ ਦੇਖੋ, ਵਧੀਆ। ਲੋ ਜੀ, ਪਾਣੀ ਦਾ ਹੀ ਪ੍ਰਬੰਧ ਹੈ, ਤੁਸੀਂ ਇੱਥੇ ਪਾਣੀ ਦਿੱਕਤ ਨਹੀਂ ਹੈ। ਵੈਸੇ ਤਾਂ ਪਾਣੀ ਇੱਥੇ ਉਦਾਂ ਹੀ ਵਾਧੂ ਆ ਰਿਹਾ।
ਇਹ I think ਤਾਂ ਲਗਾਈ ਗਈ ਹੈ ਕਿ ਕਈ ਵਾਰ ਉਹ ਛੋਟਾ ਬੱਚਾ ਆਉਂਦਾ ਨਾ ਨਾਲ, ਜਾਂ ਫਿਰ ਉਹ ਕਈ ਬਜ਼ੁਰਗ ਹੁੰਦੇ ਨੇ, ਉਹ ਨਹੀਂ ਇੱਧਰ ਜਾ ਸਕਦੇ ਹੈਗੇ।
ਹਾਂ, ਕਈ ਵਾਰ ਉਹ ਵੀ ਅਗਲਾ ਕਹਿੰਦਾ ਕਿ ਇਹ ਪਾਣੀ ਗੰਦਾ ਨਾ ਹੋਏ ਹਨਾ, ਇਸ ਕਰਕੇ ਅਗਲਾ ਟੂਟੀ ਦੇ ਰਾਹੀਂ ਪੀ ਲੈਂਦਾ ਨਾ।
ਹਾਂ, ਇਹ ਵੀ ਹੋ ਸਕਦਾ।
ਤੇ ਖੈਰ, ਤੇ ਇੱਕ ਆ ਵੀ ਕੋਈ ਕੈਬਨ ਜਿਹਾ ਬਣਿਆ ਹੋਇਆ, ਕਾਹਦੇ ਲਈ ਪਤਾ ਨਹੀਂ ਸਾਨੂੰ। ਇੱਥੇ ਬਲਬ ਲੱਗਿਆ ਹੋਇਆ, ਉਹੀ ਤਾਰ ਜਿਹੜੀ ਹੈ ਨਾ ਇੱਧਰ ਵੀ ਆ ਰਹੀ ਹੈ, ਠੀਕ ਹੈ। ਇਹ ਕਾਹਦੇ ਲਈ ਸਾਨੂੰ ਪਤਾ ਨਹੀਂ, ਠੀਕ ਹੈ। ਇੱਕ ਬੈਂਚ ਵੀ ਲਗਾਏ ਗਏ ਨੇ ਇੱਥੇ ਔਰ ਮਟਕੇ ਵੀ ਰੱਖੇ ਗਏ ਨੇ।
ਬੈਠਣ ਲਈ ਇਹ ਪਾਣੀ ਪੀਣ ਵਾਸਤੇ ਰੱਖੇ ਗਏ ਹੋਣ।
ਹਾਂ ਜੀ ਜੀ ਜੀ। ਅੱਛਾ, ਇਹ ਪੱਥਰ ਦੇ ਮਟਕੇ ਨੇ, ਉਹ ਪਲਾਸਟਿਕ ਦਾ ਮਟਕਾ ਨਾ।
ਉਹ ਨਵਾਂ ਹੋਊਗਾ, ਕਿਉਂਕਿ ਪਹਿਲਾਂ ਜ਼ਿਆਦਾਤਰ ਮਿੱਟੀ ਵਾਲੇ ਹੀ ਹੁੰਦੇ ਸੀ ਨਾ, ਆਹ ਪਲਾਸਟਿਕ ਦੇ ਤਾਂ ਹੁਣ ਚੱਲੇ ਨੇਗੇ।
ਜੀ ਜੀ ਜੀ, ਆਓ। ਹਾਂ, ਮਿੱਟੀ ਦਾ ਮਟਕਾ, ਸੌਰੀ ਪੱਥਰ ਦਾ ਕਹਿ ਰਹੇ ਜੀ।
ਇੱਧਰ ਚੱਲਦੇ ਹਾਂ ਜੀ ਆਪਾਂ।
ਜੀ ਚਲੋ ਚਲੋ ਚਲੋ।
ਆਹ ਦੇਖੋ, ਇਸ ਸਾਈਡ ਵੀ ਹੈਗੇ ਨਿਸ਼ਾਨ।
ਹਾਂ, ਇਸ ਪਾਸੇ ਵੀ ਨਿਸ਼ਾਨ ਹੈਗੇ ਨੇ ਨਾ, ਨਿਸ਼ਾਨ ਸਾਰੇ ਪਾਸੇ ਨੇ ਨਾ,
ਬਿਲਕੁਲ।
ਮਤਲਬ ਚਾਰੋਂ ਤਰਫ ਤੋਂ ਹਮਲਾ ਕੀਤਾ ਗਿਆ ਸੀ।
ਅਗਰਬੱਤੀ ਲਗਾ ਕੇ ਜਾਂਦੇ ਨੇ ਉਰੇ,
ਹਾਂ, ਲੋਕੀ ਚਲੋ ਆਪਣੇ ਹਿਸਾਬ ਨਾਲ ਜੋ ਹੁੰਦੀ ਹੈ। ਉਹ ਦੇਖੋ, ਉਹ ਨਿਸ਼ਾਨ ਸਾਹਿਬ ਉੱਤੇ ਲੱਗਿਆ ਔਰ ਇਹ ਪਾਣੀ ਇੱਧਰੋਂ ਆ ਰਿਹਾ।
ਤਾਂ ਹੀ ਤਾਂ ਕਿਹਾ ਗਿਆ ਹੈਗਾ ਬਹੁਤ ਵੱਡਾ ਹਮਲਾ ਕੀਤਾ ਸੀ। ਤੁਸੀਂ ਦੇਖੋ ਤਾਂ ਸਹੀ ਕਿੰਨੀਆਂ ਗੋਲੀਆਂ ਨੇਗੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਸਾਈਡ ਆ ਗਈ ਜੀ ਚੁੱਲ੍ਹਾ।
ਚੂਲਾ, ਚੂਲਾ
ਫਿਰ ਉਹਨੇ ਲੰਗਰ ਵਗੈਰਾ ਦਾ ਵੀ ਪ੍ਰਬੰਧ ਹੁੰਦਾ ਹੋਊਗਾ।
ਬਿਲਕੁਲ ਹੋਏਗਾ, ਲੰਗਰ ਦਾ ਪ੍ਰਬੰਧ। ਇਹ ਚੂਲਾ ਹੈ, ਕਦੀ ਇੱਥੇ ਪ੍ਰੋਗਰਾਮ ਹੁੰਦਾ ਹੋਏਗਾ ਸ਼ਾਇਦ ਹਨਾ। ਔਰ ਆਹ ਝਾੜੂ ਵੀ ਨਵਾਂ ਹੀ ਆਇਆ, I think ਇੱਥੇ ਸੇਵਾ ਸੁਵਾ ਚੱਲਦੀ ਹੈ ਹਨਾ।
ਹਮ
ਆਹ ਦੇਖੋ, ਸਾਫ ਪਤਾ ਲੱਗ ਰਿਹਾ, ਬਾਲਣ ਵੀ ਹੈਗਾ।
ਬਿਲਕੁਲ, ਬਾਲਣ ਵਗੈਰਾ ਵੀ ਪਿਆ ਗਾ ਸਾਰਾ।
ਤੇ ਆਹ I think ਦੇਖਿਓ ਨੇਹਾ ਕੀ ਹੈ ਇਹਦੇ ਅੰਦਰ,
ਇਸ ਪ੍ਰਸ਼ਾਦਾ ਵਗੈਰਾ ਰੱਖਣ ਲਈ ਹੁੰਦੀ ਹੈ ਨਾ ਜਿਹੜੀ
ਉਹ ਪਾਈਪ ਵਗੈਰਾ ਹੈਗੇ ਨੇ। ਅੱਛਾ, ਜੋ ਪ੍ਰਸ਼ਾਦ ਵੀ ਹੈ ਨਾ, ਠੀਕ ਹੈ ਠੀਕ ਹੈ ਠੀਕ ਹੈ, ਓਕੇ।
ਵਗੈਰਾ।
ਤੇ ਇੱਥੇ ਇਤਿਹਾਸ ਲਿਖਿਆ ਹੋਇਆ ਸਾਰਾ, ਇਹ ਲਾ ਦਿਓ।
ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਫੌਜਾਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ, ਜਿਸ ਦੀ ਗਵਾਹੀ ਇਹ ਬਹੁਤ ਵੱਡਾ ਪੱਥਰ ਨੜ ਦਿਸ ਰਿਹਾ ਹੈ।
ਜਿਸ ਦੀ ਗਵਾਹੀ ਇਹ ਵੱਡਾ ਪੱਥਰ।
ਅੱਜ ਵੀ ਇਸ ਸਥਾਨ ਤੇ ਪੱਥਰ ਤੇ ਗੋਲੀ ਨਿਸ਼ਾਨ ਦਿਸ ਰਹੇ ਹਨ। ਦੇਖੋ ਗੋਲੀ ਨਿਸ਼ਾਨ, ਉਹ ਗੋਲੀ ਨਿਸ਼ਾਨ ਹੀ ਨੇ, ਠੀਕ ਹੈ।
ਬਿਲਕੁਲ। ਹਮ
ਤੇ ਆ ਵੀ ਹੈ ਕਾਰ ਸੇਵਾ, ਓਕੇ, ਕਾਰ ਸੇਵਾ ਚਾਲੂ ਹੈ ਜੀ,
ਅੱਛਾ, ਕਾਰ ਸੇਵਾ ਚੱਲ ਰਹੀ ਆ, ਮਤਲਬ ਕਿ ਇੱਥੇ ਆਉਣ ਵਾਲੇ ਟਾਈਮ 'ਚ ਬਹੁਤ ਕੁਝ ਬਣੂਗਾ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਠੀਕ ਹੈ ਜੀ।
ਔਰ ਆਹ ਦੇਖੋ ਨੇਹਾ ਜੀ, ਇੱਕ ਮਿੰਟ, ਆਹ ਦੇਖੋ ਨਾਲ ਮੈਂ ਚਲਾ ਜਾ ਅੱਗੇ, ਆਹ ਕੀ ਲੱਗਿਆ ਹੋਇਆ ਦੇਖੋ, ਜੋੜੇ, ਹਾਂ ਗੋਲ ਗੋਲ ਜੋੜੇ ਜੋੜੇ ਲੱਗੇ ਆ ਨਾ,
ਅਗਰ ਤੁਸੀਂ ਕਾਰ ਹਾਂਜੀ, ਗੁਰੂ ਘਰ ਇਹ ਨੀਚੇ ਵੀ ਦੇਖੇ ਸੀ ਨਾ ਆਪਾਂ,
ਕਿਵੇਂ ਜੋੜੇ ਜੇ ਨੇ ਨਾ ਇਕੱਠੇ ਜੇ, ਜਿਵੇਂ ਜਿਵੇਂ ਗੁੱਛਾ ਜਿਹਾ ਹੁੰਦਾ ਕਿ ਜਿਵੇਂ ਅੰਗੂਰ ਦੇ ਗੁੱਛੇ ਹੁੰਦੇ ਹੁੰਦੇ, ਬਟ ਅੰਗੂਰ ਨਹੀਂ ਹੈਗੇ।
ਤੁਸੀਂ ਦੇਖਣ ਚ। ਹਾਂ, ਕੁਛ ਹੋਰ ਹੀ ਆ, ਪਹਾੜੀ ਉਹ ਚੀਜ਼ ਆ ਨਾ ਇਹ ਕੋਈ।
ਆ ਪਹਿਲੀ ਵਾਰ ਦੇਖੀ ਕੋਈ ਚੀਜ਼। ਹਾਂ ਬਾਈ, ਜਿਨ੍ਹਾਂ ਨੂੰ ਪਤਾ ਉਹ ਦੱਸ ਸਕਦੇ ਨਾ। ਤੁਸੀਂ ਜਾ ਸਕਦੇ ਹੋ ਨਾ ਉੱਤੇ ਲੈ ਕੇ, ਹੱਥ ਨਹੀਂ ਜਾਊਗਾ ਨਾ ਉੱਤੇ ਤੱਕ।
ਨਹੀਂ ਨਹੀਂ,
ਚਲੋ ਕੋਈ ਗੱਲ ਨਹੀਂ,
ਦੇਖੋ ਤਾਰ ਬੰਨੀ ਹੋਈ ਆ, ਜਿਵੇਂ ਇੱਥੇ ਰਿਹਾਇਸ਼ ਹੋਵੇ ਨਾ ਕਿਸੇ ਦੀ, ਤੇ ਕੱਪੜੇ ਵਗੈਰਾ ਟੰਗਣ ਲਈ।
ਹੋ ਸਕਦਾ ਕੋਈ ਆਂਦਾ ਹੋਵੇ ਸੇਵਾਦਾਰ ਹੋਣ, ਹਨਾ ਜੀ। ਜੀ ਜੀ
ਤੇ ਅਗਰ ਤੁਸੀਂ ਸੇ ਕੋਈ ਵੀ ਸੇਵਾ ਵਗੈਰਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂ, ਨੰਬਰ ਦਿੱਤਾ ਗਿਆ ਜੀ, ਬਿਲਕੁਲ
ਨੰਬਰ ਦਿੱਤਾ ਗਿਆ ਬਕਾਇਦਾ, ਇੱਥੇ ਲਿਖਿਆ ਵੀ ਹੋਇਆਗਾ। ਜੇ ਕਿਸੇ ਨੇ ਨੜ ਸਾਹਿਬ ਵਾਸਤੇ ਸੇਵਾ ਦੇਣੀ ਹੋਵੇ ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋਗੇ।
ਬਿਲਕੁਲ। ਸੋ ਇਹ ਹੈ ਜੀ ਗੁਰਦੁਆਰਾ ਨੱਡ ਸਾਹਿਬ, ਜਿਹਦੇ ਅਸੀਂ ਆਪ ਜੀ ਨੂੰ ਦਰਸ਼ਨ ਕਰਾਏ ਹਨ, ਠੀਕ ਹੈ ਜੀ।
ਤੇ
ਤੇ ਅਖੀਰ ਦੇ ਵਿੱਚ ਨੇਹਾ ਜੀ ਕੀ ਕਹਿਣਾ ਚਾਹੋਗੇ
ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ, ਹਾਂਜੀ, ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਆਉਂਦੇ ਹੋ, ਉੱਥੋਂ ਆਪਾਂ ਗੁਰੂ ਕਾ ਲਾਹੌਰ ਤਾਂ ਆਉਂਦੇ ਹੀ ਆਉਂਦੇ ਹਾਂ, ਕਿਉਂਕਿ ਉਹ ਵੀ।
ਕਿ ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਆਉਂਦੇ ਹੋ? ਬਿਲਕੁਲ ਆਉਂਦੇ ਆ ਜੀ, ਬਿਲਕੁਲ। ਕਈ ਲੋਕ ਵੈਸੇ ਕਈ ਵੀਰ ਭੈਣ ਗੁਰੂ ਘਰ ਲਾਹੌਰ ਵੀ ਨਹੀਂ ਆਉਂਦੇ, ਹਾਂਜੀ, ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ, ਜਿਨ੍ਹਾਂ ਨੂੰ ਪਤਾ ਉਹ ਆਉਂਦੇ ਨੇ।
ਅੱਛਾ। ਹਮ
ਆ ਆਪਾਂ ਅਨੰਦਪੁਰ ਸਾਹਿਬ ਕਿੰਨੀ ਸੰਗਤ ਸੀ, ਬਟ ਇੱਥੇ ਘੱਟ ਸੀਗੀ, ਹਨਾ।
ਬਿਲਕੁਲ। ਹਾਂਜੀ, ਇਹ ਤਾਂ ਹੈ ਵੈਸੇ।
ਸੋ ਗੁਰੂ ਕਾ ਲਾਹੌਰ,
ਚਲੋ, ਅਗਰ ਤੁਸੀਂ ਗੁਰੂ ਕਾ ਲਾਹੌਰ ਵੀ ਆਉਂਦੇ ਹੋਗੇ ਤਾਂ ਉੱਥੋਂ ਤਿੰਨ ਕਿਲੋਮੀਟਰ ਦੀ ਹੀ ਦੂਰੀ ਤੇ ਹੈਗਾ ਗੁਰਦੁਆਰਾ ਨੜ ਸਾਹਿਬ।
ਹਾਂਜੀ, ਉੱਥੋਂ ਤਿੰਨ ਕਿਲੋਮੀਟਰ ਦੂਰ ਹੈ ਬਸ। ਹੂੰ
ਕੋਈ ਦੂਰੀ ਨਹੀਂ ਹੈਗੀ, ਰਸਤਾ ਕੋਈ ਔਖਾ ਨਹੀਂ, ਅਸੀਂ ਤੁਹਾਨੂੰ ਸਾਰਾ ਰਸਤਾ ਦਿਖਾਇਆਗਾ, ਬਹੁਤ ਹੀ ਆਸਾਨੀ ਨਾਲ ਤੁਸੀਂ ਪਹੁੰਚ ਸਕਦੇ ਹੋਗੇ।
ਤੁਹਾਨੂੰ ਸਾਰਾ ਦਿਖਾਇਆ, ਬਿਲਕੁਲ ਬਿਲਕੁਲ, ਹਾਂ ਪੂਰੀ ਜਾਣਕਾਰੀ ਦੇਤੀ ਜੀ ਕਿਵੇਂ ਕਿਵੇਂ ਆਣਾ ਤੁਹਾਨੂੰ, ਤੁਸੀਂ ਆਸਾਨੀ ਨਾਲ ਸੌਖੇ ਤਰੀਕੇ ਨਾਲ ਆ ਸਕਦੇ ਹੋ।
ਹਮ ਬਿਲਕੁਲ ਜੀ, ਕਿਉਂਕਿ ਆਪਣੇ ਇਤਿਹਾਸ ਨਾਲ ਜੁੜ ਕੇ ਰਹਿਣਾ ਬਹੁਤ ਹੀ ਵਧੀਆ ਗੱਲ ਹੁੰਦੀ ਹੈਗੀ।
ਜੀ ਜੀ ਜੀ, ਤਾਂ
ਸੋ ਇੱਕ ਵਾਰ ਆ ਕੇ ਇੱਥੇ ਤੁਸੀਂ ਦਰਸ਼ਨ ਕਰੋ।
ਹੂੰ ਜ਼ਰੂਰ ਜੀ।
ਤੇ
ਸੋ ਬਾਕੀ ਅਜੇ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਹੈਗਾ, ਆਉਣ ਵਾਲੇ ਟਾਈਮ ਤੇ ਜਦੋਂ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਮਤਲਬ ਬਣ ਗਿਆ ਵਧੀਆ ਹੈ ਨਾ, ਫਿਰ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਇੱਥੇ ਹੋਣਾ ਸਟਾਰਟ ਹੋ ਜਾਵੇਗਾ ਸ਼ਾਇਦ, ਉਮੀਦ ਕੀਤੀ ਜਾ ਸਕਦੀ ਹੈ।
ਹਮ ਜੀ। ਹਾਂਜੀ, ਮਤਲਬ ਕਿ ਹੌਲੀ ਹੌਲੀ ਸਾਰਾ ਤਿਆਰ ਹੋ ਜਾਏਗਾ ਲਗਭਗ, ਥੋੜਾ ਟਾਈਮ ਚਾਹੀਦਾ ਹੁੰਦਾ ਹਰ ਕੰਮ ਨੂੰ, ਸੋ ਉਹੀ ਟਾਈਮ ਥੋੜਾ ਇੱਥੇ ਲੱਗੇਗਾ।
ਬਾਕੀ ਜੀ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ
ਤੇ ਹੁਣ ਆਪਾਂ ਚੱਲਦੇ ਹਾਂ ਜੀ ਵਾਪਸ ਹੀ।
ਹਾਂਜੀ ਹਾਂਜੀ, ਫਿਰ ਆਪ ਜੀ ਨੂੰ ਕਿਸੇ ਹੋਰ ਵੀਡੀਓ ਵਿੱਚ ਮਿਲਾਂਗੇ ਕਿਸੇ ਹੋਰ ਇਤਿਹਾਸ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ।
ਹਾਂਜੀ, ਹੋਰ ਵੀਰ ਭੈਣਾਂ ਤੱਕ ਪਹੁੰਚ ਸਕੇ ਤੇ ਉਹ ਵੀ ਜਾਣੂ ਹੋ ਸਕਣ ਇੱਥੋਂ ਦੇ ਇਤਿਹਾਸ ਬਾਰੇ।
ਹੂੰ
ਜਿਵੇਂ ਤੁਹਾਨੂੰ ਸਾਰਿਆਂ ਨੂੰ ਅਸੀਂ ਦਿਖਾਇਆ ਸੀ ਕਿ ਆਪਾਂ ਆਏ ਇਸ ਰਸਤੇ ਸੀਗੇ, ਬਟ ਆਪਾਂ ਕਿਹਾ ਸੀ ਕਿ ਜਾਵਾਂਗੇ ਇਸ ਰਸਤੇ।
ਹੂੰ
ਸੋ ਹੁਣ ਜਾ ਕੇ ਚੈੱਕ ਕਰਦੇ ਹਾਂ ਵੀ ਇਹ ਰਸਤਾ ਉੱਥੇ ਨਿਕਲੂਗਾ ਜਿੱਥੇ ਅਸੀਂ ਕਹਿ ਰਹੇ ਹੈਗੇ ਜਾਂ ਫਿਰ ਨਹੀਂ, ਕਿਉਂਕਿ ਚੈੱਕ ਕਰਨਾ ਬਹੁਤ ਜ਼ਰੂਰੀ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਮੈਨੂੰ ਪੂਰਾ ਕਨਫਰਮ ਹੈ ਕਿ ਰਸਤਾ ਉੱਥੇ ਹੀ ਜਾਊਗਾ, ਕਿ ਦੋ ਰਸਤੇ ਸੀ ਨਾ, ਬਾਕੀ ਹੁਣ ਕਨਫਰਮ ਹੋ ਜਾਏਗਾ ਨਾ।
ਹਾਂ, ਰਸਤੇ ਦੋ।
ਚਲੋ ਚੱਲ ਕੇ ਦੇਖਦੇ ਹਾਂ।
ਚਲੋ ਦੇਖਦੇ ਆਂਗੇ ਬਾਕੀ।
ਹਾਂਜੀ, ਐਸੇ ਰਸਤੇ ਦੋਨੋਂ ਠੀਕ ਨੇ, ਉਹ ਰਸਤਾ ਵੀ ਠੀਕ ਸੀਗਾ, ਇਹ ਰਸਤਾ ਵੀ ਠੀਕ ਹੈ ਨਾ।
ਬਟ ਇੱਥੇ ਥੋੜਾ ਪਾਣੀ ਆਇਆ।
ਥੋੜ੍ਹਾ ਜਿਹਾ ਪਾਣੀ ਆਇਆ, ਠੀਕ ਹੈ, ਬਚਾ ਕੇ ਚੱਲਣਾ ਪਏਗਾ। ਆ ਜ਼ਿਆਦਾ ਵੀ ਨਹੀਂ ਹੈ,
ਬਾਕੀ ਐ ਆ ਵੀ ਹੈਗੇ ਰਸਤੇ ਦੋਨੋਂ ਜੰਗਲ 'ਚ ਹੀ ਨੇਗੇ।
ਦੋਨੋਂ ਹੈ, ਡਰ ਜਿਹਾ ਲੱਗਦਾ ਥੋੜ੍ਹਾ ਜਿਹਾ ਨਾ, ਬਟ ਇਹ ਹੈ ਕਿ ਇੰਨਾ ਅਜੇ ਤੱਕ ਤਾਂ ਕੋਈ ਦਿੱਕਤ ਲੱਗੀ ਨਹੀਂ।
ਹੂੰ ਫੁੱਲ ਜੰਗਲ, ਤੁਸੀਂ ਦੇਖੋ ਇੱਧਰ ਵੀ ਕੁਛ ਨਹੀਂ, ਉੱਧਰ ਵੀ ਕੁਛ ਨਹੀਂ।
ਹੁਣ ਵਾਪਸੀ ਜਦ ਪਹੁੰਚਾਂਗੇ ਥੱਲੇ ਫਿਰ ਦੱਸਾਂਗੇ।
ਆ ਆ ਗਿਆ ਉੱਪਰਲਾ ਰਸਤਾ, ਆਪਾਂ ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ ਅੱਗੋਂ ਫਰੰਟ ਤੇ ਜਾ ਕੇ ਕੰਮ।
ਹਾਂਜੀ ਬਿਲਕੁਲ ਬਿਲਕੁਲ, ਚਲੋ।
ਆ ਦੇਖੋ, ਨਿਕਲ ਗਏ ਨਾ ਉੱਥੇ, ਤੁਹਾਨੂੰ ਕਿਹਾ ਸੀ ਨਾ ਮੈਂ।
ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀਗਾ ਨੇਹਾ ਜੀ, ਉਹੀ ਰਸਤੇ ਨਿਕਲਾਂਗੇ।
ਫਿਰ ਮੈਂ ਫਿਰ ਤੁਹਾਨੂੰ ਕਿਹਾ ਸੀ।
ਆਹ ਦੇਖੋ ਭਾਈ, ਆਹ ਰਸਤੇ ਆਪਾਂ ਗਏ ਸੀਗੇ ਹਨਾ, ਆਹ ਰਸਤੇ ਗਏ ਸੀਗੇ।
ਹਾਂ, ਇਧਰੋਂ ਆਪਾਂ ਕਿਹਾ ਸੀ ਉੱਪਰ ਨੂੰ ਜਾਵਾਂਗੇ, ਇਹ ਦੋ ਰਸਤੇ ਸੀਗੇ ਤੇ ਇਹ ਹੋ ਗਿਆ ਸੇਮ ਵਾਲਾ ਰਸਤਾ।
ਹਾਂ,
ਇੱਕ ਵਾਰ ਦੇਖੋ ਤੁਸੀਂ।
ਆਹ ਦੇਖੋ, ਆਹ ਰਸਤੇ ਗਏ ਸੀ ਭਾਈ ਆਪਾਂ, ਠੀਕ ਹੈ, ਔਰ ਆਹ ਰਸਤਾ ਵੀ ਯਾਨੀ ਕਿ ਇਹ ਦੋਨੋਂ ਰਸਤੇ ਜਾਂਦੇ ਨੇ।
ਵੈਸੇ ਇਹ ਰਸਤਾ ਤਾਂ ਲੱਗਦਾ ਕਿਉਂਕਿ ਪੱਥਰਾਂ ਦਾ ਪੱਕਾ ਬਣਿਆ ਹੋਇਆ ਨਾ, ਔਰ ਇਹ ਥੋੜਾ ਕੱਚਾ ਜਿਹਾ।
ਹਾਂ, ਇਹ ਐਂ ਲੱਗਦਾ ਜਿਵੇਂ ਪਾਣੀ ਵੱਲ ਜਾ ਰਿਹਾ, ਪਾਣੀ ਹੈ ਨਾ, ਐਂ ਲੱਗਦਾ ਪਾਣੀ ਵੱਲ ਜਾ ਰਿਹਾ। ਉਦੋਂ ਵੀ ਮੈਂ ਤੁਹਾਨੂੰ ਕਿਹਾ ਸੀ ਕਿ ਪਾਣੀ ਵੱਲ ਜਾ ਰਿਹਾ ਲੱਗਦਾ ਨਾ।
ਚਲੋ ਫਿਰ ਵੀ ਵਧੀਆ ਨਿਕਲ ਗਏ।
ਚਲੋ ਪਹੁੰਚ ਗਏ ਹੁਣ, ਉਹ ਸਾਹਮਣੇ ਆਪਣੀ ਗੱਡੀ ਹੈ ਜੀ, ਗੱਡੀ ਵੱਲ ਚੱਲਦੇ ਹਾਂ।
ਆਜੋ ਜੀ, ਪਰ ਫਿਰ ਤੋਂ ਆਪਾਂ ਪਾਣੀ ਕ੍ਰਾਸ ਕਰ ਦਿਆਂਗੇ। ਆਜੋ ਜੀ।
ਹਾਂਜੀ, ਤੋ ਆਪਾਂ ਨਿਕਲ ਆਏ ਜੀ।
ਵੈਸੇ ਡੰਡੇ ਨੇ ਬਹੁਤ ਸਹਾਰਾ ਦਿੱਤਾ ਬਾਈ।
ਮੈਂ ਕਿਹਾ ਸੀ ਨਾ, ਬਿਲਕੁਲ ਬਿਲਕੁਲ ਬਿਲਕੁਲ, ਮੈਂ ਕਿਹਾ ਸੀਗਾ ਰਸਤੇ ਦੋਨੋਂ ਜਾਣਗੇ, ਦੋਨੋਂ ਰਸਤੇ ਜਾਂਦੇ ਸੀ। ਸੋ ਫਾਈਨਲ ਆਪਾਂ ਪਹੁੰਚ ਚੁੱਕੇ ਹਾਂ।